ਹਾਂਜੀ ਖੜੇ ਆ ਆ ਬੋਹਰ ਬ੍ਰਾਂਚ ਦੇ ਉੱਪਰ ਜੋ ਸਰਹੰਦ ਨਹਿਰ ਦੇ ਵਿੱਚੋਂ ਨਿਕਲਦੀ ਹੈ ਸਾਹਮਣੇ ਦੇਖ ਸਕਦੇ ਹਾਂ ਕਿ ਰੋਲ ਦਾ ਪੁਲ ਹੈ ਇੱਥੋਂ ਬਿਲਕੁਲ 1 ਕਿਲੋਮੀਟਰ ਦੀ ਦੂਰੀ ਦੇ ਉੱਪਰ ਮਾਈਨਿੰਗ ਕਰਨ ਵਾਲਿਆਂ ਨੇ ਰੇਤਾ ਚੁੱਕਣ ਵਾਲਿਆਂ ਨੇ ਇੱਕ ਰੈਂਪ ਬਣਾਇਆ ਹੈ ਜਿੱਥੋਂ ਰੇਤੇ ਦੀ ਰੇਤਾ ਚੁੱਕਿਆ ਜਾਂਦਾ ਇੱਥੋਂ ਰੇਤੇ ਦੀ ਮਾਈਨਿੰਗ ਹੁੰਦੀ ਹੈ ਦੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਪਰ ਰੇਤਾ ਚੁੱਕਿਆ ਜਾ ਰਿਹਾ ਰੇਤਾ ਭਰਪੂਰ ਮਾਤਰਾ ਚ ਰੇਤਾ ਪਿਆ ਇੱਥੇ ਤੇ ਚੁੱਕਣ ਵਾਲਿਆਂ ਦਾ ਜਿਸ ਤਰ੍ਹਾਂ ਕਿ ਪਤਾ ਹੀ ਹੈ ਕਿ ਜੋ ਦਰਾਹਾ ਦੇ ਨਜ਼ਦੀਕ ਨਹਿਰ ਅ ਸਰਹੰਦ ਕਨਾਲ ਆ ਉਸ ਨੂੰ ਦੋਹਾਂ ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ ਤੇ ਉਸੇ ਦਾ ਫਾਇਦਾ ਠਾਕੇ ਜੋ ਮਾਈਨਿੰਗ ਕਰਨ ਵਾਲੇ ਲੋਕ ਨੇ ਇੱਥੋਂ ਰੇਤਾ ਠਾ ਰਹੇ ਨੇ ਇਹ ਰੇਤਾ ਕਿਉਂ ਠਾਇਆ ਜਾ ਰਿਹਾ ਹੈ ਜਦੋਂ ਕਿ ਇਸ ਦੀ ਕੋਈ ਪਰਮਿਸ਼ਨ ਨਹੀਂ ਕੋਈ ਠੇਕਾ ਨਹੀਂ ਦਿੱਤਾ ਗਿਆ ਇਹ ਪ੍ਰਸ਼ਾਸਨ ਦੇ ਉੱਪਰ ਵੱਡਾ ਇੱਕ ਸਵਾਲੀਆ ਸਵਾਲ ਹੈ ਕਿ ਪ੍ਰਸ਼ਾਸਨ ਇਸ ਹੁੰਦੀ ਮਾਈਨਿੰਗ ਨੂੰ ਕਿਉਂ ਨਹੀਂ ਰੋਕ ਰਿਹਾ ਦੇਖ ਸਕਦੇ ਹੋ ਕਿ ਰੇਤਾ ਵੱਡੀ ਮਾਤਰਾ ਦੇ ਵਿੱਚ ਇੱਥੋਂ ਚੁੱਕਿਆ ਜਾ ਰਿਹਾ ਹੈ ਦੇਖ ਸਕਦੇ ਹੋ ਕਿ ਰੌਲ ਦੇ ਪੁਲ ਕੋਲੋਂ ਜੋ ਨਹਿਰ ਹੈ ਇਸ ਵਿੱਚੋਂ ਵੱਡੇ ਲੈਵਲ ਦੇ ਉੱਪਰ ਮਾਈਨਿੰਗ ਕੀਤੀ ਜਾ ਰਹੀ ਹੈ। ਤਕਰੀਬਨ 5-5 ਫੁੱਟ ਇੱਥੋਂ ਰਿੱਤਾ ਚੁੱਕਿਆ ਜਾ ਰਿਹਾ ਹੈ। ਇਹ ਦੇਖੋ ਸਾਹਮਣੇ ਰੈਂਪ ਬਣਿਆ ਹੋਇਆ। ਇਹ ਸ੍ਰੈਂਪ ਰਾਹੀਂ ਜੋ ਮਾਈਨਿੰਗ ਕਰਨ ਵਾਲੇ ਲੋਕ ਨੇ ਇੱਥੋਂ ਰਿੱਤਾ ਉਠਾਉਂਦੇ ਨੇ ਦੂਸਰੇ ਪਾਸੇ ਦੇਖ ਸਕਦੇ ਹੋ ਕਿ ਢੇਰੀ ਲਗਾਈ ਗਈ ਹੈ। ਰਿੱਤਾ ਚੁੱਕਣ ਵਾਲਿਆਂ ਵੱਲੋਂ ਮਾਈਨਿੰਗ ਕਰਨ ਵਾਲਿਆਂ ਵੱਲੋਂ ਇਹ ਢੇਰ ਲਗਾਏ ਗਏ ਨੇ। ਤੇ ਇਥੋਂ ਰੇਤਾ ਚੁੱਕਿਆ ਜਾ ਰਿਹਾ ਵੱਡੇ ਪੱਧਰ ਤੇ ਉੱਪਰ ਰੇਤਾ ਚੁੱਕਿਆ ਜਾ ਰਿਹਾ ਸਾਹਮਣੇ ਦੇਖ ਸਕਦੇ ਹਾਂ ਕਿ ਰੈਂਪ ਬਣਾਇਆ ਜੋ ਟਿਪਰ ਨੇ ਉਹ ਸਟਿਪਰ ਰਾਹੀਂ ਇੱਥੇ ਉਤਰਦੇ ਨੇ ਤੇ ਇਥੋਂ ਰੇਤਾ ਰਾਤ ਨੂੰ ਇਥੋਂ ਰੇਤਾ ਚੁੱਕਿਆ ਜਾਂਦਾ ਹੈ ਵੱਡੀ ਗੱਲ ਹੈ ਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਮਸਲਾ ਕਾਫੀ ਦਿਨਾਂ ਤੋਂ ਇਹ ਇਹ ਸੋਸ਼ਲ ਮੀਡੀਆ ਉੱਪਰ ਇਹ ਗੱਲਬਾਤ ਚੱਲ ਰਹੀ ਹੈ ਤੇ ਪ੍ਰਸ਼ਾਸਨ ਨੇ ਅਜੇ ਤੱਕ ਇਸ ਮਾਮਲੇ ਵਿੱਚ ਕਿਸੇ ਵੀ ਵਿਅਕਤੀ ਦੀ ਕੋਈ ਗ੍ਰਿਫਤਾਰੀ ਨਹੀਂ ਕੀਤੀ ਹਾਂਜੀ ਦੇਖ ਸਕਦੇ ਹੋ ਕਿ ਤਕਰੀਬਨ 6-6 ਪੁੱਠ ਰਿੱਤਾ ਇਥੋਂ ਚੁੱਕਿਆ ਜਾ ਰਿਹਾ ਹੈ ਅਜੇ ਵੀ ਰਿੱਤਾ ਇਥੋਂ نیچے ਨਿਕਲ ਰਿਹਾ ਮਾਈਨਿੰਗ ਕਰਨ ਵਾਲਿਆਂ ਦੀ ਖੇਤਾ ਚੁੱਕਣ ਵਾਲਿਆਂ ਦੀ ਚਾਂਦੀ ਆ ਪੂਰੀ ਦੇਖ ਸਕਦੇ ਹੋ ਕਿ ਕਿਸ ਕਦਰ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ ਹੈ ਹਾਲਾਂਕਿ ਸਲਕੇ ਦਾ ਇੱਕ ਵਿਧਾਇਕ ਹੈ ਲੋਕਲ ਪ੍ਰਸ਼ਾਸਨ ਹੈ ਪੁਲਿਸ ਹੈ ਪਰੰਤੂ ਇਸ ਮਾਮਲੇ ਦੇ ਉੱਪਰ ਪ੍ਰਸ਼ਾਸਨ ਇੰਨਾ ਸੁਸਤ ਹੈ ਕਿ ਅਜੇ ਤੱਕ ਜੋ ਇਹ ਮਾਈਨਿੰਗ ਕਰਨ ਵਾਲੇ ਲੋਕ ਨੇ ਇਹਨਾਂ ਦੀ ਕਿਸੇ ਵੀ ਕਿਸੇ ਦੀ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ ਇਹ ਦੇਖੋ ਇੱਥੋਂ ਰੈਂਪ ਤਿਆਰ ਕੀਤਾ ਗਿਆ ਔਰ ਸਾਹਮਣੇ ਦੇਖ ਸਕਦੇ ਹੋ ਕਿ ਉਸਤੇ ਰਾਹੀ ਜੋ ਗੱਡੀਆਂ ਨੇ ਜੋ ਟਿਪਰ ਨੇ ਇੱਥੋਂ ਰੇਤਾ ਚੁੱਕ ਰਹੇ ਨੇ ਇਹ ਦੇਖ ਸਕਦੇ ਹੋ ਕਿ ਗੱਡੀਆਂ ਦੇ ਨਿਸ਼ਾਨ ਹੋ ਸਕਦਾ ਹੈ ਬਈ ਜੋ ਇਹਨਾਂ ਦੀ ਜੀਸੀਬੀ ਹੈ ਇਸ ਨੇ ਆ ਕੇ ਦੁਬਾਰਾ ਇੱਥੇ ਗੁੜਾ ਰਸਤਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਇਹ ਦੇਖ ਸਕਦੇ ਹਾਂ ਕਿ ਇਸ ਰਸਤੇ ਰਾਹੀਂ ਇਹ ਮਾਈਨਿੰਗ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਕਿ ਜੋ ਸਰਹੰਦ ਕਨਾਲ ਹੈ ਇਸ ਨੂੰ ਰਾਮਪੁਰ ਤੋਂ ਲੈ ਕੇ ਦਰਾਹਾ ਤੱਕ ਪੱਕੀ ਕਰਨ ਦਾ ਕੰਮ ਚੱਲ ਰਿਹਾ ਹੈ ਪ੍ਰਸ਼ਾਸਨ ਨੇ ਹਰਕਤ ਹਰਕਤ ਵਿੱਚ ਆਉਂਦਿਆਂ ਹੋਇਆ ਇਸ ਦੋ ਰਸਤੇ ਇਸ ਨੂੰ ਇਹ ਤੇ ਸਿੱਟ ਕੇ ਇਹ ਗਾਰਵੇ ਸੁੱਟ ਕੇ ਇਸ ਨੂੰ ਬੰਦ ਕਰ ਦਿੱਤਾ ਹੈ ਦੇਖ ਸਕਦੇ ਹੋ ਕਿ ਕਿੱਡੇ ਵੱਡੇ ਪੱਧਰ ਦੇ ਉੱਪਰ ਮਾਈਨਿੰਗ ਕੀਤੀ ਜਾ ਰਹੀ ਹੈ ਇਹ ਸਦਨ ਸੰਮਲਨ ਗੁਰਦੁਆਰਾ ਹੁਕਮੀ ਮਰਦਾਨ ਸਾਹਿਬ ਹੈ ਜੀ ਇਹ ਦੇਖੋ ਕਿੱਡੇ ਵੱਡੇ ਪੱਧਰ ਦੇ ਉੱਪਰ ਮਾਈਨਿੰਗ ਕੀਤੀ ਜਾ ਰਹੀ ਹੈ ਰਿਤਾ ਚੁੱਕਿਆ ਜਾ ਰਿਹਾ ਸਰਕਾਰ ਨੂੰ ਚੋਣਾ ਲਗਾਇਆ ਜਾ ਰਿਹਾ ਹੈ ਇਹ ਕਿਸ ਦੀ ਸਰਪਸਤੀ ਹੇਟ ਇਹ ਮਾਈਨਿੰਗ ਕੀਤੀ ਜਾ ਰਹੀ ਹੈ ਇਹ ਤਾਂ ਜੋ ਵਿਅਕਤੀ ਨੇ ਜਦੋਂ ਗ੍ਰਿਫਤਾਰ ਹੋਣਗੇ ਉਹਨਾਂ ਤੋਂ ਬਾਅਦ ਹੀ ਇਸ ਗੱਲ ਦਾ ਖਲਾਸਾ ਹੋਵੇਗਾ ਕਿ ਐਡੀ ਮਾਈਨਿੰਗ ਕਰਨ ਦੇ ਲਈ ਕਾਫੀ ਮਸ਼ੀਨਰੀ ਚਾਹੀਦੀ ਆ ਟਿੱਪਰ ਚਾਹੀਦੇ ਨੇ ਲੇਬਰ ਚਾਹੀਦੀ ਆ ਤੇ ਜਿਸ ਕਰਕੇ ਦੀ ਮਨੀਆ ਕੁਆਲਟੀ ਦਾ ਰੇਤ ਦੇਖ ਸਕਦੇ ਹਾਂ ਵੱਡੇ ਵੱਡੇ ਆਮਾਰ ਲੱਗੇ ਹੋਏ ਨੇ ਰੇਤੇ ਦੇ ਹਾਂਜੀ ਇਹ ਦੂਸਰੀ ਤੁਸੀਂ ਜਗ੍ਹਾ ਦੇਖ ਸਕਦੇ ਹੋ ਇਹ ਨਹਿਰ ਰਾੜਾ ਸਾਬ ਨੂੰ ਜਾ ਰਹੀ ਹੈ ਜੋ ਰੋਲ ਦੇ ਪੁਲ ਤੋਂ ਅੱਗੇ ਨਹਿਰ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਹੈ ਸਾਹਮਣੇ ਦੇਖ ਸਕਦੇ ਹੋ ਕਿ ਇਹ ਪੁਲਾ ਹੈ ਇਸ ਤੋਂ ਅੱਗੇ ਇਹ ਨਹਿਰ ਰਾਲਾ ਸਾਬ ਨੂੰ ਜਾਂਦੀ ਹੈ ਇਸ ਨਹਿਰ ਉੱਪਰ ਵੀ ਵੱਡੀ ਮਾਤਰਾ ਦੇ ਵਿੱਚ ਮਾਈਨਿੰਗ ਕੀਤੀ ਗਈ ਹੈ ਰੇਤਾ ਚੁੱਕਿਆ ਗਿਆ ਇੱਥੇ ਟਿਪਰ ਨਹੀਂ ਇੱਥੇ ਟਰਾਲੀਆਂ ਰਹੀਂ ਰੇਤਾ ਚੁੱਕਿਆ ਜਾ ਰਿਹਾ ਦੇਖ ਸਕਦੇ ਹੋ ਕਿ ਇਹ ਉਹ ਜਗ੍ਹਾ ਜਿੱਥੋਂ ਟਰਾਲੀਆਂ ਲੈ ਕੇ ਲੋਕ ਇੱਥੋਂ ਰੇਤਾ ਚੁੱਕਦੇ ਨੇ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇੱਥੇ ਟਰੈਕਟਰਾਂ ਦੇ ਟਰਾਲੀਆਂ ਦੇ ਟਾਇਰਾਂ ਦੇ ਨਿਸ਼ਾਨ ਨੇ ਕਿ ਕਿੱਡੀ ਵੱਡੀ ਮਾਤਰਾ ਦੇ ਵਿੱਚ ਇਥੋਂ ਰੇਤਾ ਚੁੱਕਿਆ ਗਿਆ ਹੋਵੇਗਾ ਵੱਡੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਜੋ ਬਦਲਾਵ ਵਾਲੀ ਸਰਕਾਰ ਹੈ ਉਸ ਵਿੱਚ ਹੋ ਰਿਹਾ ਹੈ ਪਹਿਲਾਂ ਜੋ ਬਦਲਾਵ ਵਾਲੀ ਸਰਕਾਰ ਦੇ ਜੋ ਅੱਜ ਕੱਲ੍ਹ ਲੋਕ ਸੱਤਾ ਵਿੱਚ ਨੇ ਇਸ ਗੱਲ ਦਾ ਵਿਰੋਧ ਕਰਦੇ ਸੀ ਕਿ ਕਾਲੀ ਕਾਂਗਰਸ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਮਾਈਨਿੰਗ ਹੁੰਦੀ ਆ ਨਜਾਇਜ਼ ਤਦ ਤੂੰ ਹੁਣ ਇਹ ਮਾਈਨਿੰਗ ਉਹਨਾਂ ਦੇ ਰਾਜ ਦੇ ਵਿੱਚ ਹੋ ਰਹੀ ਹੈ ਪ੍ਰਸ਼ਾਸਨ ਬੀ ਐਸ ਉੱਪਰ ਮੁੱਖ ਦਰਸ਼ਕ ਬਣਿਆ ਹੋਇਆ ਉਹ ਕਿਉਂਕਿ ਅਜੇ ਤੱਕ ਇਸ ਮਾਮਲੇ ਵਿੱਚ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਕਿਸੇ ਉੱਪਰ ਵੀ ਕੋਈ ਕੇਸ ਦਰਜ ਨਹੀਂ ਕੀਤਾ ਗਿਆ ਇਸ ਤੋਂ ਲੱਗਦਾ ਹੈ ਕਿ ਪ੍ਰਸ਼ਾਸਨ ਜਾਂ ਤਾਂ ਇਹਨਾਂ ਨਕੰਮਾ ਹੋ ਚੁੱਕਿਆ ਜਾਂ ਫਿਰ ਇਸ ਮਾਮਲੇ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ ਦੇਖ ਸਕਦੇ ਹਾਂ ਕਿ ਕਿੱਡੀ ਵੱਡੀ ਪੱਧਰ ਦੇ ਉੱਪਰ ਜੋ ਸਾਡੀ ਨਹਿਰਾਂ ਨੇ ਇਹਨਾਂ ਵਿੱਚੋਂ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਸਰਕਾਰ ਨੂੰ ਚੁਣਾ ਲਗਾਇਆ ਜਾ ਰਿਹਾ ਹੈ। ਹਾਂਜੀ ਦੇਖ ਸਕਦੇ ਹਾਂ ਇਸੇ ਨਹਿਰ ਦੇ ਉੱਪਰ ਜੋ ਮਾਈਨਿੰਗ ਕੀਤੀ ਜਾ ਰਹੀ ਹੈ ਉਸ ਮਾਈਨਿੰਗ ਦੇ ਲਈ ਜੋ ਰਸਤੇ ਬਣਾਏ ਗਏ ਨੇ ਉਹ ਰਸਤੇ ਜੋ ਪਿੰਡ ਦੇ ਬੀਬੀਆਂ ਨੇ ਸ਼ਾਇਦ ਨਰੇਗਾ ਵਾਲੇ ਬੀਬੀਆਂ ਨੇ ਉਹਨਾਂ ਵੱਲੋਂ ਬੰਦ ਕੀਤਾ ਜਾ ਰਿਹਾ। ਇਹ ਰਸਤਾ ਮਿੱਟੀ ਸੁੱਟ ਕੇ ਇੱਥੋਂ ਉਹਨੂੰ ਬੰਦ ਕੀਤਾ ਜਾ ਰਿਹਾ ਕਿਉਂਕਿ ਜਦੋਂ ਇਸ ਨਹਿਰ ਵਿੱਚ ਪਾਣੀ ਨਹੀਂ ਦੁਆਰਾ ਛੱਡਿਆ ਜਾਵੇਗਾ ਤਾਂ ਇੱਕ ਨਾਰਿਆਂ ਨਾਲ ਹੀ ਇਹ ਟੁੱਟ ਕੇ ਨਾਲ ਦੇ ਪਿੰਡਾਂ ਵਿੱਚ ਜਾਣ ਦਾ ਖਤਰਾ ਹੈ ਜੀ ਆਹ ਦੇਖੋ ਪਿੰਡ ਬਵਾਨੀ ਦੇ ਕੋਲ ਜੋ ਰਿੱਤੀ ਦੇ ਸਮਗਲਰ ਨੇ ਮਾਈਨਿੰਗ ਕਰਨ ਵਾਲੇ ਲੋਕ ਨੇ ਉਹਨਾਂ ਵੱਲੋਂ ਇਹ ਰੇਤਾ ਕੱਢ ਕੇ ਜੋ ਨਹਿਰ ਦੇ ਦੂਸਰੇ ਪਾਸੇ ਲਗਾਇਆ ਗਿਆ ਤੇ ਇੱਥੇ ਹੀ ਜੋ ਬੀਬੀਆਂ ਨੇ ਨਰੇਗਰਾਂ ਬੀਬੀਆਂ ਨੇ ਜਿਸ ਵਾਸਤੇ ਰਹੀਂ ਰੇਤਾ ਕੱਢਿਆ ਗਿਆ ਉਸ ਰਸਤੇ ਨੂੰ ਬੰਦ ਕਰਨ ਦਾ ਕੰਮ ਵੀ ਚੱਲ ਰਿਹਾ ਹੈ ਨਰੇਗਾ ਬਰਕਰਮ ਵੱਲੋਂ ਇਸ ਜੋ ਰਾਹ ਬਣਾਇਆ ਗਿਆ ਮੈਣੀ ਕਰਨ ਵਾਲੇ ਲੋਕਾਂ ਵੱਲੋਂ ਉਸ ਨੂੰ ਬੰਦ ਕੀਤਾ ਜਾ ਰਿਹਾ ਦੇਖ ਸਕਦੇ ਹੋ ਸਾਹਮਣੇ ਨਰੇਗਾ ਵਰਕਰ ਲੱਗੇ ਹੋਏ ਨੇ ਨਰੇਗਾ ਦੀਆਂ ਬੀਬੀਆਂ ਨੇ ਤੇ ਨਾਲ ਉਹ ਮਾਰੇ ਦੇਖ ਸਕਦੇ ਹੋ ਕਿ ਵੀਰ ਨੇ ਜੋ ਬੜੀ ਸਖਤ ਮਿਹਨਤ ਦੇ ਨਾਲ ਇਸ ਰਸਤੇ ਨੂੰ ਬੰਦ ਕਰ ਰਹੇ ਨੇ ਦੇਖ ਸਕਦੇ ਹੋ ਕਿ ਕਿੱਡੇ ਵੱਡੇ ਪੱਧਰ ਦੇ ਉੱਪਰ ਇਹ ਰੇਤਾਂ ਬਾਹਰ ਕੱਢਿਆ ਗਿਆ। ਬਾਬੂ ਜੀ ਪਤਾ ਕਿਨੇ ਰੇਤਾਂ ਕੱਢਿਆ ਕੁਛ ਇਹ? ਹਾਂ ਜੀ। ਬੰਦ ਕਰਨ ਦਾ ਆਰਡਰ ਆਇਆ ਜੀ। ਅੱਛਾ ਬੰਦ ਕਰਨ ਦਾ ਆਰਡਰ ਆਇਆ। ਕੋਈ ਨਹੀਂ। ਬੰਦ ਕਰਨ ਦਾ ਆਰਡਰ ਆਇਆ ਜੀ। ਓਕੇ ਓਕੇ। ਹਾਂ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ। ਦੇਖ ਸਕਦੇ ਹੋ ਜੋ ਰੇਤੇ ਦੀ ਮਾਈਨਿੰਗ ਕਰਨ ਵਾਲੇ ਲੋਕ ਨੇ ਇਹਨਾਂ ਰੇਤਾਂ ਕੱਢ ਕੇ ਇੱਥੇ ਨਹਿਰ ਤੋਂ ਬਾਹਰ ਕੱਢਿਆ ਹੋਇਆ ਜਿਸ ਨੂੰ ਕਿ ਨਰੇਗਾ ਬਰਕਰਾਂ ਦੀ ਸਹਾਇਤਾ ਦੇ ਨਾਲ ਬਾਹਰ ਕੱਢਿਆ ਜਾ ਰਿਹਾ ਸਾਡੇ ਨਾਲ ਨੇ ਨਰੀਗਾ ਤੇ ਮੀਟ ਹਾਂਜੀ ਬੀਜੀ ਕਿਨਾ ਜੀ ਆਪਣਾ ਸੁਖਜੀਤ ਕਾਰਜੀ ਹਾਂਜੀ ਬੀਜੀ ਤੁਹਾਨੂੰ ਇਹ ਰਸਤਾ ਜੋ ਕੱਢਿਆ ਗਿਆ ਇਹ ਮਾਈਨਿੰਗ ਕਰਨ ਵਾਲਿਆਂ ਵੱਲੋਂ ਹਾਂਜੀ ਇਹ ਰਸਤਾ ਕਦੋਂ ਨਾ ਕੱਢਿਆ ਮਤਲਬ ਕੋਈ ਇਹ ਜੀ ਜੀਸੀਬੀ ਨਾਲ ਦਿਸੇ ਰਿਹਾ ਵੀ ਜੀਸੀਬੀ ਨਾਲ ਪਟਿਆ ਜੀਸੀਬੀ ਨਾਲ ਪਟਿਆ ਹੋਇਆ ਸੀਗਾ ਤੇ ਹੁਣ ਤੁਹਾਨੂੰ ਕਿਹਨੇ ਆਰਡਰ ਦਿੱਤਾ ਕਿ ਇਹ ਬੰਦ ਕਰੋ ਸਾਡੇ ਨਰਮਿਕ ਮੈਨੇ ਵੀਡੀਓ ਦਾ ਅਫਸਰ ਚਮਸ ਚੋਂ ਕਢਾ ਕੇ ਰੇਂਦਾ ਹੈ ਅੱਛਾ ਜੀ ਇਹ ਹੁਣ ਬੰਦ ਕਰਨ ਦਾ ਆਰਡਰ ਆਇਆ ਹੈ ਜੀ ਕਿਹੜੇ ਏਰੀਆ ਤੁਹਾਡੇ ਕੋਲ ਜੀ ਸਾਡੇ ਕੋਲੇ ਇਹੀ ਏਰੀਆ ਜੀ ਨਹੀਂ ਨਰੇਗਾ ਮਤਲਬ ਤੁਸੀਂ ਜਿਸ ਤਰ੍ਹਾਂ ਮੇਟੋਂ ਪਿੰਡ ਪੱਠੜਲਾ ਬਵਾਣੀਆਂ ਕਿਹੜਾ ਪਿੰਡ ਆ ਜੀ ਪੱਠੜਲ ਪਿੰਡ ਪੱਠੜਲ ਪਿੰਡ ਠੀਕ ਹੈ ਜੀ ਠੀਕ ਹੈ ਠੀਕ ਹੈ ਤੇ ਤੁਹਾਡੇ ਕੋਲ ਹੈਗਾ ਆਰਡਰ ਉਹ ਜਿਸ ਤਰ੍ਹਾਂ ਤੁਹਾਨੂੰ ਆਰਡਰ ਮਿਲੇ ਆ ਵੀ ਜਾਂ ਬਾਈ ਆਰਡਰ ਹੀ ਹੈਗਾ ਹਾਂਜੀ ਹੈਗਾ ਜੀ ਦਿਖਾ ਸਕਦੇ ਹੋ ਹਾਂਜੀ ਦਿਖਾ ਸਕਦੇ ਆ ਅੱਛਾ ਠੀਕ ਹੈ ਜੀ ਹਾਂ ਦੇਖ ਸਕਦੇ ਹਾਂ ਜੀ ਬੀਬੀਆਂ ਵੱਲੋਂ ਨਰੇਗਾ ਵੱਲੋਂ ਬੀਬੀਆਂ ਵੱਲੋਂ ਜੋ ਇਹ ਰਸਤਾ ਜੀ ਸੀ ਬੀ ਦੇ ਨਾਲ ਰਸਤਾ ਬਣਾਇਆ ਗਿਆ ਸੀਗਾ ਤੇ ਉਸ ਨੂੰ ਮਿੱਟੀ ਦੇ ਨਾਲ ਬੰਦ ਕੀਤਾ ਜਾ ਰਿਹਾ ਹੈ ਦੇਖ ਸਕਦੇ ਹੋ ਕਿ ਸਾਡੇ ਵੀਰ ਜੋ ਮਜ਼ਦੂਰ ਨੇ ਬੜੀ ਮਿਹਨਤ ਨਾਲ ਇਸ ਰਸਤੇ ਨੂੰ ਬੰਦ ਕਰ ਰਹੇ ਨੇ ਕਿਉਂਕਿ ਜਦੋਂ ਦਰਾਹ ਸਾਈਡ ਦੀਆਂ ਦੋਏ ਨਹਿਰਾਂ ਦੋਏ ਸਾਈਡਾਂ ਪੱਕੀਆਂ ਹੋਣ ਤੋਂ ਬਾਅਦ ਇਸ ਨਹਿਰ ਵਿੱਚ ਪਾਣੀ ਛੱਡਿਆ ਜਾਣਾ ਤਾਂ ਜੋ ਲਾਗਲੇ ਪਿੰਡ ਨੇ ਉਹਨਾਂ ਵਿੱਚ ਜੋ ਪਾਣੀ ਆ ਜਾਵੇਗਾ ਹੜ੍ਹ ਦੇ ਹਾਲਾਤ ਪੈਦਾ ਹੋ ਜਾਣਗੇ ਦੇਖ ਸਕਦੇ ਹੋ ਕਿ ਕਿੱਦੇ ਵੱਡੇ ਪੱਧਰ ਦੇ ਉੱਪਰ ਰਿੱਤਾ ਕੱਟਿਆ ਗਿਆ ਇੱਥੋਂ ਇਹ ਰਿੱਤਾ ਟਿੱਪਰਾਂ ਵਿੱਚ ਪਰਕੇ ਟਰਾਲੀਆਂ ਵਿੱਚ ਪਰਕੇ ਦੁਆਰਾ ਇਹਨਾਂ ਦੇ ਆਪਣੇ ਟਿਕਾਣੇ ਉੱਪਰ ਪਹੁੰਚਾਇਆ ਜਾਣਾ ਸੀਗਾ ਤੇ ਸਮੇਸਰ ਪਤਾ ਲੱਗਣ ਕਰਕੇ ਇਹ ਰੀਤੇ ਇੱਥੇ ਪਿਆ ਤੇ ਹੁਣ ਦੇਖਦੇ ਆਂ ਵੀ ਇਹ ਸਰਕਾਰ ਇਸ ਰੀਤੇ ਦਾ ਕੀ ਕਰਦੀ ਆ ਪ੍ਰਸ਼ਾਸਨ ਨੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਕੋਈ ਮੁਕੱਦਮਾ ਦਰਜ ਨਹੀਂ ਹੋਇਆ ਦੂਸਰੇ ਪਾਸੇ ਸਾਡੇ ਮਜ਼ਦੂਰ ਭਾਈਚਾਰੇ ਦੇਖ ਸਕਦੇ ਹੋ ਕਿ ਬੜੀ ਸਖਤ ਮਿਹਨਤ ਦੇ ਨਾਲ ਇਸ ਜੋ ਪਾੜ ਪਾਇਆ ਗਿਆ ਜੀਸੀਬੀ ਦੇ ਨਾਲ ਪੁੱਟ ਕੇ ਪਾੜ ਪਾਇਆ ਗਿਆ ਉਸ ਨੂੰ ਬੰਦ ਕਰ ਰਹੇ ਨੇ ਮਜ਼ਦੂਰਾਂ ਦੇ ਆਪਣੇ ਮਸਲੇ ਨੇ ਉਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਸਿਰਫ 322 ਰੁਪਏ ਜੋ ਤਨਖਾਹ ਦਿੱਤੀ ਜਾਂਦੀ ਹੈ ਪਰ ਡੇ ਉਹਨਾਂ ਦੀ ਦਿਹਾੜੀ 322 ਰੁਪਏ ਆ ਜੋ ਉਹਨਾਂ ਲਈ ਨਾ ਕਾਫੀ ਹੈ ਉਹਨਾਂ ਦੀ ਮੰਗ ਹੈ ਕਿ ਘੱਟੋ-ਘੱਟ ਇਹ ਜੋ ਉਹਨਾਂ ਦੀ ਮਿਹਨਤਾਂ ਨਾਲ ਦਿਹਾੜੀ ਹੈ ਉਹ 500 ਰੁਪਏ ਕੀਤਾ ਜਾਵੇ ਬੜੀ ਮਿਹਨਤ ਨਾਲ ਇਹ ਕੰਮ ਕਰ ਰਹੇ ਨੇ ਦੇਖ ਸਕਦੇ ਆ ਬਾਪੂ ਸਾਧੂ ਸਿੰਘ ਖੜੇ ਨੇ ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਹੋਈ ਆ ਕਿ ਸਾਡੇ ਨਾਲ ਮੀਟ ਨੇ ਪਿੰਡ ਪੱਠਲ ਤੋਂ ਤੇ ਇਹ ਆਰਡਰ ਹੈ ਇਹ ਆਰਡਰ ਹੈ ਜਿਹੜਾ ਕਿ ਨਹਿਰੀ ਵਿਭਾਗ ਵੱਲੋਂ ਦਿੱਤਾ ਗਿਆ ਕਿ ਇਹ ਜੋ ਪਾੜ ਪਾਏ ਗਏ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਕਿੰਨੇ ਮੁਲਾਜ਼ਮ ਨੇ ਜੀ ਬੀਬੀ ਜੀ ਆਪਣੇ ਕੋਲ ਇੱਥੇ 21 21 ਮੁਲਾਜ਼ਮ ਬੰਦ ਕਰ ਰਹੇ ਨੇ ਹੋਰ ਇਧਰ ਅਗਲੇ ਪਿੰਡਾਂ 'ਚ ਵੀ ਚੱਲ ਰਿਹਾ ਕੰਮ ਜੀ ਅਗਲੇ ਨਾਕੇ ਤੇ ਨਿਆ ਇੱਥੇ ਕਹਾਂ ਜਾ ਕੇ Araade wali lever ਲੱਗੀ ਹੋਈ ਆ ਉਹ ਵੀ ਪਤਾ ਨਹੀਂ ਦੇ ਹੋਣਗੇ अच्छा बाई ते आगे जाके राडा साहब ਕੋਲੇ ਕਰਮਸਰ ਨਹੀਂ ਨਹੀਂ ਆਏ ਆਪਣੇ ਇੱਥੇ ਆਏ ਅੱਛਾ ਰਾੜੇ ਸਾਹਿਬ ਆੜੇ ਲੇਬਰ ਇਥੋਂ ਬੁਲਾਈ ਹੋਈ ਆਈ ਇੱਥੇ ਬੁਲਾਈ ਹੋਈ ਹੈ ਅੱਛਾ ਠੀਕ ਠੀਕ ਆ ਵੀ ਹਾਂ ਵੀ ਤੁਹਾਡੀਆਂ ਕੀ ਮੰਗਾ ਸੀਗੀਆਂ ਤੁਸੀਂ ਕਹ ਰਹੇ ਸੀ ਸਾਡੀ ਵੀ ਦਿਹਾੜੀ ਘਟ ਹੈ ਕੀ ਮੰਗਾ ਤੁਹਾਡੀ ਕੀ ਤਨਖਾਹ ਥੋੜੀ ਦਿਹਾੜੀ ਵਧਾਈ ਜਾਵੇ ਹਾਂਜੀ ਜੀ ਕਿੰਨੀ ਦਿਹਾੜੀ ਹੈ ਤੁਹਾਡੀ 352 ਰੁਪਏ 352 ਰੁਪਏ ਕਿੰਨੀ ਹੋਣੀ ਚਾਹੀਦਾ ਘੱਟੋ ਘੱਟ ਕਟੋਕਟ ਹੋਣਾ ਮੇਰੀ ਬੱਚਾ ਚਾਹੀਦੀ ਹੈ ਜਿਹੜੇ ਸਾਬਨਾ ਸਾਨੂੰ ਹੁਣ ਜਿਸ ਜਿਸ ਸਾਬਨਾ ਮਹਿੰਗਾਈ ਵਧ ਰਹੀ ਹੈ ਉਸ ਸਾਬਨਾ ਨਾਲ ਦੀ ਜੋ ਦਿਹਾੜੀ ਉਹ ਵਧਣੀ ਚਾਹੀਦੀ ਹੈ ਸਾਨੂੰ 500 ਰੁਪਏ ਦਾ ਚਾਹੀਦੀ ਹੋਏ ਆ ਜੀ ਮਹਿੰਗਾਈ ਹੈ ਦੇਖੋ ਹਾਂਜੀ ਅਸੀਂ ਵੀ ਬੱਚੇ ਪਾਲਣੇ ਆ ਜੀ ਬਿਲਕੁਲ ਜੀ ਬਿਲਕੁਲ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ ਦੇਖ ਸਕਦੇ ਹੋ ਕਿ ਸਾਡਾ ਜੋ ਮਜ਼ਦੂਰ ਵਰਗ ਹੈ ਹਾਂਜੀ 60 ਰੁਪਏ ਕਿਲੋ ਪਿਆਜ਼ ਮਿਲਦਾ ਕੀ ਖਰੀਦ ਜੀ ਹਾਂਜੀ ਅਸੀਂ ਵੀ ਕਿੱਧਰ ਜਾਏ ਕਿਲੋ ਸਾਡੀ ਚੀਜ਼ ਨਹੀਂ ਇੱਥੇ ਲੱਗ ਜਾਂਦੀ ਆ ਜਿਹੜੇ ਜਿਹੜੇ ਬੀਬੀਆਂ ਆਹ ਰਿੱਤਾ ਸਮਗਲ ਕਰ ਰਹੇ ਨੇ ਰਾਤੋ ਰਾਤ ਹੀ ਲੱਖਾਂ ਕਰੋੜਾਂ ਰੁਪਏ ਕਮਾ ਲੈਂਦੇ ਨੇ ਤੇ ਤੁਸੀਂ ਬੜੀ ਮਿਹਨਤ ਨਾਲ ਕੰਮ ਕਰ ਰਹੇ ਹੋ ਇਹਨੂੰ ਬੰਦ ਕਰ ਰਹੇ ਹੋ ਕੀ ਕੀ ਕਹੋਗੇ ਇਹ ਸਰਕਾਰ ਜਾਂ ਪ੍ਰਸ਼ਾਸਨ ਢਿੱਲਾ ਦੀ ਢਿੱਲੀ ਕਾਰਜਕਾਰੀ ਆ ਜੀ ਜੋ ਉਹਨਾਂ ਤੇ ਕੋਈ ਨਾ ਕੋਪਕਾ ਨੀਨੀ ਸੁਤਤ ਹੈ। ਟਾੜਾ ਲਈਦਾ ਹੈ ਨੀਵੇਂ ਚ ਸਾਨੂੰ ਸਿਰਫ ਨਰੇਗਾ ਨੀਵੇਂ ਲਈ ਸਿੱਟੀ ਹੋਈ ਆ ਗਰੀਬਾਂ ਨੂੰ। ਹੁਣ ਅਸੀਂ ਢੱਡ ਪਾਲਣੇ ਲਈ ਇਹ ਹੁਣ ਅਸੀਂ ਕੰਮ ਕਰ ਰਹੇ ਆ ਜੀ। ਹਮ ਹੈਗਾ ਤਾਂ ਇਹ ਨੀਮਾ ਹੀ ਕੰਮ ਆਜੀ ਸਾਡੇ ਲਈ। ਹਮ ਹੁਣ ਆਹ ਹਰੇਕ ਲੋਕ ਵੱਡੇ ਕੁਰਸੀਆਂ ਤੇ ਬੈਠੇ ਰਹੇ ਉਂਗਲਾ ਘੁਮਾ ਰਹੇ ਆ ਪਰ ਅਸੀਂ ਤਾਂ ਹੁਣ ਮਿਹਨਤ ਕਰ ਰਹੇ ਆ ਇਸ ਬਾਰੇ। ਦੇਖੋ ਬੀਬੀ ਮਿਹਨਤ ਮਿਹਨਤ ਕਦੇ ਵੀ ਨੀਵੀ ਨਹੀਂ ਹੁੰਦੀ। ਮਿਹਨਤ ਸਭ ਤੋਂ ਉੱਚੀ ਆ। ਪਰ ਮਿਹਨਤਾਨਾ ਜੋ ਸਾਨੂੰ ਆ ਉਹ ਜੂਰ ਨੀਵਾ ਉਹ ਉੱਚਾ ਹੋਣਾ ਚਾਹੀਦਾ ਵਧਣਾ ਚਾਹੀਦਾ। ਦੂਸਰੇ ਪਾਸੇ ਜੋ ਸਮਗਲਰ ਨੇ ਜੋ ਮਾਈਨਿੰਗ ਕਰਨ ਵਾਲੇ ਲੋਕ ਨੇ ਜੋ ਲੱਖਾਂ ਕਰੋੜਾਂ ਦੀ ਸਮਗਲਿੰਗ ਕਰ ਰਹੇ ਨੇ ਰੇਤਾ ਸਮਗਲ ਕਰ ਰਹੇ ਨੇ ਦੇਖ ਸਕਦੇ ਹੋ ਕਿੱਡੇ-ਕੱਡੇ ਢੰਗਾਰ ਲਾਏ ਹੋਏ ਨੇ ਤੇ ਦੂਸਰੇ ਪਾਸੇ ਸਾਡਾ ਜੋ ਗਰੀਬ ਸਮਾਜ ਹੈ ਉਹ ਮਿਹਨਤ ਨਾਲ ਇਸ ਨੂੰ ਭਰ ਰਿਹਾ ਹੈ ਦੇਖ ਸਕਦੇ ਹਾਂ ਜੀ ਇਹ ਇੱਕ ਹੋਰ ਰਸਤਾ ਇੱਕ ਹੋਰ ਡੰਪ ਬਣਾਇਆ ਹੈ ਲੋਕਾਂ ਨੇ ਜਿੱਥੋਂ ਰੇਤਾ ਚੁੱਕਿਆ ਗਿਆ ਤਾਜ਼ਾ-ਤਾਜ਼ਾ ਇੱਥੋਂ ਰੇਤਾ ਚੁੱਕਿਆ ਗਿਆ ਦੇਖ ਸਕਦੇ ਹੋ ਬਿਲਕੁਲ ਲੱਗਦਾ ਕਿ ਅੱਜ ਯਾਰ ਰਾਤ ਹੀ ਇੱਥੋਂ ਰੇਤਾ ਚੁੱਕਿਆ ਗਿਆ ਹੈ ਪਹਿਲਾਂ ਰੇਤਾ ਨਹਿਰ ਤੋਂ ਬਾਹਰ ਕੱਢਿਆ ਗਿਆ ਤੇ ਇਸ ਤੋਂ ਬਾਅਦ ਇਹ ਰੇਤਾ ਚੁੱਕਿਆ ਗਿਆ ਇਹ ਦੇਖ ਸਕਦੇ ਹਾਂ ਸਾਹਮਣੇ ਇਹ ਰਸਤਾ ਵੀ ਨੂਜਨੇਗਾ ਵਾਲੀਆਂ ਬੀਬੀਆਂ ਨੇ ਉਹਨਾਂ ਵੱਲੋਂ ਬੰਦ ਕੀਤਾ ਗਿਆ ਇਹ ਦੇਖ ਸਕਦੇ ਹਾਂ ਇਹ ਰਸਤਾ ਬੰਦ ਕੀਤਾ ਜਾ ਚੁੱਕਿਆ ਹੈ E tō mai nei ki tia. E mai nei ki